ਵਾਹਿਗੁਰੂ ਵਾਹਿਗੁਰੂ।
ਜਦੋਂ ਆਪਾਂ ਪਹਿਲੀ ਸਟੇਜ ਸ਼ੁਰੂ ਕਰਨੀ ਹੈ, ਇਹ ਕਾਰਨ ਆਪਾਂ ਜੋ ਗੁਰਮਤਿ ਵਿੱਚ ਦੱਸਿਆ ਹੈ ਕਿਉਂ ਕਰ ਰਹੇ ਹਾਂ ਕਿ ਸਾਡਾ ਧਿਆਨ ਜਿਹੜਾ ਹੈ ਇਹ ਬਿਖਰਿਆ ਹੋਇਆ ਹੈ। ਇਸ ਨੂੰ ਇਕੱਠਿਆਂ ਕਰਕੇ ਪਹਿਲੀ ਦਫਾ ਤੁਸੀਂ ਦੇਖਦੇ ਹੋ ਵਿਚਾਰਾਂ 'ਚ ਮਨ ਹੁੰਦਾ ਹੈ, ਇੱਕ ਥਾਂ ਲਗਾਤਾਰ ਨਹੀਂ ਪਹੁੰਚਦਾ। ਇਸ ਕਰਕੇ ਇਹਨੂੰ ਇਕੱਠਿਆਂ ਕਰਕੇ ਪੁਆਇੰਟ ਨਿਸ਼ਚਿਤ ਕੀਤੇ ਗਏ ਵੀ ਇਸ ਪੁਆਇੰਟ ਤੇ ਪਹਿਲੋਂ ਆ ਕੇ ਠਹਿਰੋ ਰਸਨਾ ਤੇ, ਤਾਂ ਕਿ ਰਸਨਾ ਵੀ ਨਾਲ ਨਾਲ ਸ਼ੁੱਧ ਹੋ ਜਾਏ। ਇਹ ਕਿਉਂਕਿ ਇੱਥੇ ਮਾਲਕ ਨੇ ਬਹਿਣਾ ਆ ਕੇ, ਪ੍ਰਭੂ ਨੇ ਵਾਸਾ ਕਰਨਾ, ਇੱਥੇ ਉਹਨੇ ਆ ਕੇ ਬੈਠ ਕੇ ਭਾਸ਼ਾ ਬੋਲਣੀ। ਫਿਰ ਦੂਸਰੀ ਸਟੇਜ ਤੇ ਆਪਾਂ ਹਿਰਦੇ ਵਿੱਚ ਲੈ ਜਾਂਦੇ, ਮਨ ਨੂੰ ਇੱਥੇ ਹਿਰਦਾ ਕਿਹਾ, ਸੁਣਨ ਨੂੰ ਹਿਰਦਾ ਕਿਹਾ। ਜਦ ਸ਼ੁੱਧ ਹੋ ਜਾਂਦਾ ਵੀ ਸਾਡਾ ਹਿਰਦਾ ਵੀ ਇਸ ਸ਼ਬਦ ਦੇ ਬੋਲਣ ਨਾਲ ਸ਼ੁੱਧ ਹੋ ਜਾਏ। ਜੇ ਸਾਡਾ ਹਿਰਦਾ ਸ਼ੁੱਧ ਹੋਵੇਗਾ ਤੇ ਮਾਲਕ ਨੇ ਇਸ ਹਿਰਦੇ ਵਿੱਚ ਆ ਕੇ ਬੈਠਣਾ। ਨਾਵ ਘਾਟ ਤੇ ਆਪਾਂ ਚੱਲਨੇ, ਇੱਥੇ ਸਾਡਾ ਸੰਜੋਗ ਹੈ ਪੌਣ ਦਾ ਦੁਆਰਾ, ਇੱਥੇ ਆਪਣੇ ਅੰਦਰੇ ਸੁਖਮ ਦਾ ਤੇ ਅਸਥੂਲ ਦਾ, ਜਿੱਥੇ ਆਪਾਂ ਆਸਣ ਲਾ ਕੇ ਬਾਅਦ ਵਿੱਚ ਬਹਿਣਾ, ਜਿਹਨੂੰ ਆਂਹਦੇ ਨਾਵ ਪੌਣ ਕਰ ਆਸਣ ਬੈਸੇ, ਗੁਰਮੁਖ ਹੋਈ ਤਤ ਲੈ, ਸੋ ਸ਼ਬਦ ਨਿਰੰਤਰ ਨਿਜ ਘਰ ਆਸੇ, ਅੰਤਰ ਜੋ ਸੋ ਸ਼ਬਦ ਲੈ। ਇੱਥੇ ਆਪਾਂ ਨਾਵ ਘਾਟ ਤੇ ਆ ਕੇ ਬੈਠਣਾ ਹੁੰਦਾ ਹੈ। ਫਿਰ ਅੱਗੇ ਜਦੋਂ ਧਰਨ ਦੇ ਉੱਪਰ ਜਾਂਦੇ ਹਾਂ, ਉਹ ਸੁਖਮਨ ਦਾ ਇੱਕ ਸਿਰਾ ਹੈ, ਜਿਹੜੇ ਦੋ ਸਿਰੇ ਨੇ। ਇੱਥੋਂ ਪ੍ਰਕਾਸ਼ ਸ਼ੁਰੂ ਹੋਣਾ ਹੁੰਦਾ ਹੈ, ਬ੍ਰਹਮ ਅਗਨ ਪ੍ਰਗਟ ਹੋਣਾ ਹੁੰਦਾ ਹੈ। ਇਸ ਕਰਕੇ ਆਪਾਂ ਉਹ ਇਹ ਚਾਰ ਸਟੇਜਾਂ ਕਵਰ ਕਰਨੇ ਆ। ਉੱਥੇ ਪਹਿਲੋਂ ਹੌਲੀ ਹੌਲੀ ਨਾਲ ਨਾਲ ਧਿਆਨ ਦੁਆਰਾ ਉਹ ਇਕੱਠਾ ਕਰਕੇ ਲਿਜਾਂਦੇ ਹਾਂ। ਉਸ ਤੋਂ ਬਾਅਦ ਜਦੋਂ ਆਪਣਾ ਬਿਲਕੁਲ ਫੁਰਨਿਆਂ ਤੋਂ ਮਨ ਰਹਿਤ ਹੋ ਜਾਂਦਾ ਹੈ, ਸਮਝੋ ਤੁਹਾਡੀ ਪਹਿਲੀ ਸਟੇਜ ਕਵਰ ਹੋ ਗਈ। ਫਿਰ ਤੁਸੀਂ ਆਹ ਰਸਤਾ ਜਿਹੜਾ ਬਣਾ ਲਿਆ, ਰਸਤਾ ਬਣ ਗਿਆ, ਫਿਰ ਸਵਾਸ ਸਿੱਧਾ ਚੱਲ ਰਿਹਾ ਤੁਹਾਡਾ। ਜਦੋਂ ਸਵਾਸ ਅੰਦਰ ਜਾਂਦਾ ਹੈ, ਇਹ ਵਾਹੇ ਸ਼ਬਦ ਨੂੰ ਇਕੱਠਿਆਂ ਬੋਲਣਾ, ਅੰਦਰ ਲੈ ਜਾਣਾ। ਅੰਦਰੋਂ ਇੱਕ ਸਿਰੇ ਤੋਂ ਗਗਨ ਨੂੰ ਆਉਂਦਾ ਹੈ ਤਾਂ ਉਸ ਵਕਤ ਗੁਰੂ ਬੋਲਣਾ ਹੈ। ਇਹ ਜਦੋਂ ਆਪਾਂ ਸਿਮਰਨ ਕਰਦਿਆਂ ਕਰਦਿਆਂ ਮਨ ਤਨ ਨੂੰ ਭੁੱਲ ਜਾਏ, ਸ਼ਬਦ ਅਤੀਤ ਹੋ ਜਾਏ, ਪੌਣ ਤੋਂ ਅਤੀਤ ਹੋ ਜਾਏ, ਸ਼ਬਦ ਤੇ ਸੁਰਤੀ ਦਾ ਮੇਲ ਚੱਲ ਪਿਆ ਤੇ ਸਮਝੋ ਤੁਹਾਡਾ ਸਵਾਸ ਗ੍ਰਾਸ ਜਿਹੜਾ ਪਰਪੱਕ ਹੋ ਗਿਆ। ਉਸ ਤੋਂ ਬਾਅਦ ਜੋ ਸ਼ਬਦ ਸੁਰਤੀ ਦਾ ਮੇਲ ਹੋਇਆ ਹੈ, ਸੁਰਤੀ ਸ਼ਬਦ ਨਾਲੋਂ ਪੌਣ ਤੋਂ ਵੱਖ ਹੋ ਗਈ ਹੈ। ਫਿਰ ਉਸ ਤੋਂ ਬਾਅਦ ਆਪਾਂ ਰੋਮ ਰੋਮ ਕਰਨਾ ਹੁੰਦਾ ਹੈ। ਔਰ ਰੋਮ ਰੋਮ ਆਪਾਂ ਸਹਿਜ ਵਿੱਚ ਜਾ ਕੇ ਦਿਲ ਦੀ ਧੜਕਣ ਨਾਲ ਸੁਰਤੀ ਜੋੜਨੀ ਹੁੰਦੀ ਹੈ। ਉਦੋਂ ਫਿਰ ਜਿਸ ਤਰ੍ਹਾਂ ਦਿਲ ਖੂਨ ਸੁੱਟਦਾ ਹੈ ਨਾੜੀਆਂ ਵਿੱਚ, ਇਸੇ ਤਰ੍ਹਾਂ ਉਹਦੇ ਨਾਲ ਸ਼ਬਦ ਵੀ ਰੋਮ ਰੋਮ ਵਿੱਚ ਚਲਾ ਜਾਂਦਾ ਹੈ। ਜਦੋਂ ਰੋਮ ਰੋਮ ਆਪਣਾ ਪਰਪੱਕ ਹੋ ਜਾਂਦਾ ਹੈ, ਉਸ ਵਕਤ ਇਹ ਜੋ ਆਪਣੇ ਅੰਦਰ ਅੰਮ੍ਰਿਤ ਬਰਖ ਰਿਹਾ ਹੈ, ਵਰਖਾ ਹੋ ਰਹੀ ਹੈ, ਇਸੇ ਤਰ੍ਹਾਂ ਬ੍ਰਹਮ ਵਿੱਚ ਵੀ ਹੁੰਦੀ। ਜਦੋਂ ਤੁਹਾਡਾ ਰੋਮ ਰੋਮ ਚੱਲੇਗਾ, ਇੱਕ ਤਾਂ ਤੁਹਾਨੂੰ ਇਹ ਜਿੱਥੇ ਵੀ ਤੁਹਾਡਾ ਸਿਰ ਨੰਗਾ ਹੋਵੇਗਾ, ਜਦੋਂ ਅੰਮ੍ਰਿਤ ਦੀ ਬੂੰਦ ਡਿੱਗੇਗੀ ਠੰਡਾ ਠਾਰ ਮਹਿਸੂਸ ਹੋਏਗਾ।
ਹਾਲਾਂਕਿ ਬੱਦਲ ਨਹੀਂ, ਬਾਰਿਸ਼ ਨਹੀਂ, ਉਹ ਬ੍ਰਹਮ ਦੀਆਂ ਕਣੀਆਂ ਜੋ ਡਿੱਗਣਗੀਆਂ, ਅੰਮ੍ਰਿਤ ਦੀਆਂ ਕਣੀਆਂ, ਇਹ ਨਿਸ਼ਾਨੀ ਹੋਵੇਗੀ। ਦੂਜਾ ਹੈ, ਜਦੋਂ ਤੁਸੀਂ ਕੋਈ ਐਸੇ ਸਟੇਜ ਤੇ ਚਲੇ ਗਏ ਜਿੱਥੇ ਮਾਪੇ ਭਗਤੀ ਕਰਦੇ ਨੇ ਜੀਵ, ਉੱਥੇ ਸਹਿਜ ਸੁਭਾਈ ਤੁਹਾਡੇ ਰੱਖਿਆ ਚੱਕਰ ਜਿਹੜੇ ਨੇ ਇਹ ਰੋਮ ਬਣਾ ਲੈਣਗੇ, ਖੜੇ ਹੋ ਜਾਣਗੇ। ਫਿਰ ਇਸ ਰੋਮ ਦੇ ਚੱਲਣ ਕਰਕੇ ਜਿਹੜਾ ਵੀ ਤੁਸੀਂ ਬ੍ਰਹਮ ਵਿੱਚ ਕੋਈ ਆਵਾਜ਼ ਸੁਣੋਗੇ, ਉਹ ਤੁਹਾਡੀ ਸਾਜ਼ ਸਾਜ਼ ਬਣ ਜਾਏਗੀ। ਉਹਦੇ ਤੁਹਾਨੂੰ ਅਨੁਭਵ ਹੋਏਗਾ ਕਿ ਹਰ ਇੱਕ ਚੀਜ਼ ਹੀ ਬ੍ਰਹਮ ਵਿੱਚ ਵਾਹਿਗੁਰੂ ਵਾਹਿਗੁਰੂ ਬੋਲ ਰਹੀ। ਜੇ ਪੱਖਾ ਚੱਲਦਾ ਹੋਵੇ, ਇਹਦੀ ਆਵਾਜ਼ ਵੀ ਤੁਹਾਨੂੰ ਇਹਦੇ ਮਹਿਸੂਸ ਹੋਵੇਗਾ ਵੀ ਵਾਹਿਗੁਰੂ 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 ਕਰ ਰਿਹਾ। ਇਹ ਨਿਸ਼ਾਨੀਆਂ ਨੇ ਜਦੋਂ ਤੁਹਾਡਾ ਇਹਦੇ ਰੋਮ ਰੋਮ ਚੱਲ ਪੈਂਦਾ ਹੈ। ਉਸ ਤੋਂ ਬਾਅਦ ਅੱਗੇ ਆਪਾਂ ਸਹਿਜ ਵਿੱਚ ਜਾਣਾ ਹੁੰਦਾ ਹੈ। ਸਹਿਜ ਵਿੱਚ ਜਦ ਚਲੇ ਗਏ, ਸਹਿਜ ਦੇ ਵਿੱਚ ਜਾ ਕੇ ਧਿਆਨ ਰਹਿ ਜਾਂਦਾ ਹੈ। ਧਿਆਨ ਦੁਆਰਾ ਫਿਰ ਅੱਗੇ ਆਪਾਂ ਨੂੰ ਦਰ ਖੋਲ੍ਹਣ ਦੀ ਵਿਧੀ ਦੱਸੀ ਕਿ ਪੌਣ ਦਾ ਸੰਤੁਲਨ ਕਿਵੇਂ ਵਿਗੜਿਆ। ਤੁਹਾਨੂੰ ਇੱਕ ਪਾਸੋਂ ਜ਼ਿਆਦਾ ਸਵਾਸ ਆ ਰਹੇ ਨੇ, ਇੱਕ ਪਾਸੋਂ ਘੱਟ ਆ ਰਹੇ ਨੇ, ਇਹ ਪੌਣ ਦਾ ਸੰਤੁਲਨ ਵਿਗੜਿਆ। ਦੂਜਾ ਨੇਤਰਾਂ ਨੂੰ ਚੰਦ ਸੂਰਜ ਕਰਕੇ ਇਹਨਾਂ ਦਾ ਸੰਤੁਲਨ ਵਿਗਾੜਿਆ, ਇਹ ਦਰਵਾਜ਼ੇ ਬੰਦ ਕੀਤੇ ਨੇ ਅੰਦਰੋਂ। ਵੀ ਇਧਰੋਂ ਤ੍ਰੈ ਗੁਣਾਂ ਵਿੱਚ ਮਨ ਦਾ ਸੰਤੁਲਨ ਵਿਗਾੜ ਦਿੱਤਾ, ਵੀ ਇਹ ਮਨ ਦਾ ਸੰਤੁਲਨ ਗੁਰੂ ਦੀ ਸ਼ਰਨ ਜਾਣਗੇ, ਇਹ ਠੀਕ ਹੋਏਗਾ, ਫਿਰ ਧਿਆਨ ਵਿੱਚ ਆਉਣਗੇ। ਫਿਰ ਗੁਰੂ ਦੁਆਰਾ ਇਹਨਾਂ ਨੂੰ ਦੱਸਿਆ ਜਾਏਗਾ ਪੌਣ ਦਾ ਸੰਤੁਲਨ ਕਿਵੇਂ ਠੀਕ ਕਰਨਾ, ਸਮ ਕਰਨੀ, ਚੰਦ ਸੂਰਜ ਦਾ ਕਿਵੇਂ ਸਮ ਕਰਨਾ। ਤੇ ਜਦੋਂ ਪੌਣ ਦਾ ਸੰਤੁਲਨ ਠੀਕ ਹੋ ਗਿਆ, ਪੌਣ ਸਮ ਹੋ ਗਈ, ਚੰਦ ਸੂਰਜ ਸਮ ਹੋ ਗਏ, ਤੇ ਦਰ ਖੁੱਲ ਜਾਏਗਾ, ਅੱਗੇ ਪ੍ਰਕਾਸ਼ ਹੋਇਆ, ਨਿਜ ਮਹਿਲੇ ਪ੍ਰਵੇਸ਼ ਹੋ ਜਾਣਗੇ। ਇਹ ਆਪਾਂ ਨੂੰ ਅੱਗੇ ਵਿਧੀਆਂ ਦੱਸੀਆਂ ਨੇ। ਸੋ ਆਪਾਂ ਜੋ ਦੱਸਿਆ ਗੁਰਮਤਿ ਵਿੱਚ, ਉਹਦੇ ਮੁਤਾਬਕ ਸਾਸ ਦਾ ਸਿਮਰਨ ਕਰਦੇ ਹੋਏ ਸਾਰਿਆਂ ਨੇ ਇਹ ਰਸਤਾ ਗੁਫਾ ਵਿੱਚ ਜਾ ਕੇ ਦਰ ਤੇ ਚੱਲਾਂਗੇ। ਫਿਰ ਇਹ ਦਰ ਬੰਦ ਕਰਨ ਦਾ ਆਪਾਂ ਨੂੰ ਦੱਸਿਆ, ਪੇਸ਼ਾਂ ਬੰਦ ਗੁਰੂ ਨੇ ਦੱਸਿਆ ਕੀਤਾ, ਉਹ ਖੋਲ੍ਹਣ ਦੇ ਫਿਰ ਵਿਧੀ ਦੱਸੀ, ਖੋਲ੍ਹ ਕੇ ਤੇ ਘਰ ਚੱਲ ਫਿਰਾਂਗੇ। ਆਪਦੇ ਉਸ ਮਾਲਕ ਨੂੰ ਜਿਹੜਾ ਸਾਡਾ ਪ੍ਰਕਾਸ਼ ਮੂਲ ਹੈ, ਉਹਦੇ ਜਾ ਕੇ ਸਮਾ ਜਾਵਾਂਗੇ। ਬਸ ਇਹ ਜਿਹੜਾ ਧਿਆਨ ਰੱਖਣਾ ਹੈ। ਇੱਥੇ ਦੇਖੇ ਨੇ ਕਈਆਂ ਸੰਤਾਂ ਦੇ ਕੋਲ ਗਏ ਹੋਏ ਜੀਵ ਜਿਹੜੇ ਕਿ ਦਿਮਾਗ ਦੇ ਸੰਤੁਲਨ ਵਿਗਾੜ ਬੈਂਦੇ ਨੇ। ਕੀ ਹੁੰਦਾ, ਉਹ ਰਾਤ ਦਿਨ ਜ਼ਿਆਦਾ ਜਾਗਦੇ ਨੇ, ਉਹ ਭੇਦ ਨਾ ਹੋਣ ਕਰਕੇ ਉਹ ਇਸ ਗਿਆਨ ਇੰਦਰੀਆਂ ਨੂੰ ਜਾਗਤ ਅਵਸਥਾ ਚ ਰੱਖਦੇ ਨੇ ਕਿ ਅਸੀਂ ਜ਼ਿਆਦਾ ਜਾਪ ਕਰ ਲਈਏ, ਜ਼ਿਆਦਾ ਸਿਮਰਨ ਕਰ ਲਈਏ। ਇਹ ਗੁਰੂ ਨਾਨਕ ਦਾ ਰਸਤਾ ਵੱਖਰਾ ਹੈ। ਜੇ ਤੁਸੀਂ ਜ਼ਿਆਦਾ, ਜਿਹੜਾ ਵੀ ਜੀਵ ਜਾਪਦਾ ਹੈ, ਜ਼ਿਆਦਾ ਭਗਤੀ ਕਰਦਾ ਜਾਗ ਕੇ, ਵੱਧ ਤੋਂ ਵੱਧ ਜਾਗ ਲਏਗਾ ਦੋ ਤਿੰਨ ਦਿਨ, ਉਸ ਤੋਂ ਬਾਅਦ ਕਮਲਾ ਹੋ ਜਾਂਦਾ ਹੈ, ਉਹਦੇ ਦਿਮਾਗ ਦਾ ਸੰਤੁਲਨ ਵਿਗੜ ਜਾਂਦਾ ਹੈ। ਇਸ ਕਰਕੇ ਸਭ ਦੁਆਰਾ ਸੰਤੁਲਨ ਵਿਗੜਿਆ ਹੋਇਆ ਡਾਕਟਰਾਂ ਕੋਲ ਕੋਈ ਇਲਾਜ ਨਹੀਂ ਹੁੰਦਾ।
ਬਹੁਤ ਸਾਰੇ ਜੀਵ ਅਗਿਆਨਤਾ ਵਿੱਚ ਚੱਲਦੇ ਨੇ ਜਾਗਤ ਅਵਸਥਾ ਵਿੱਚ ਵੀ ਅਸੀਂ ਇੰਨੀ ਬਾਣੀ ਪੜ੍ਹ ਲਈਏ, ਇੰਨਾ ਸਿਮਰਨ ਕਰ ਲਈਏ ਵੱਧ ਤੋਂ ਵੱਧ। ਇਹ ਗੁਰੂ ਨਾਨਕ ਦਾ ਰਸਤਾ ਵੱਖਰਾ ਹੈ। ਇਹ ਮਾਰਗੇ ਮਹਾਰਾਜਾਂ ਦੇ ਤ੍ਰੈ ਗੁਣ ਮੇਟੇ, ਚੌਥੇ ਵਰਤੇ ਇਹ ਭਗਤ ਨਿਰਾਰੀ। ਇਹਦੇ ਚ ਮਨ ਨੂੰ ਜਗਾਉਣਾ ਹੈ। ਮਨ ਨੂੰ ਉਦੋਂ ਜਾਗੇਗਾ ਜਿੰਨਾ ਤੁਸੀਂ ਸੁਣਨ ਵਿੱਚ ਜ਼ਿਆਦਾ ਛੇਤੀ ਚਲੇ ਜਾਓਗੇ, ਗਿਆਨ ਇੰਦਰੀਆਂ ਛੱਡ ਜਾਓਗੇ, ਜਿਹਨੂੰ ਤੁਸੀਂ ਆਂਦੇ ਸੌਂ ਗਏ। ਜਿੰਨਾ ਛੇਤੀ ਤੁਸੀਂ ਸੌਂ ਗਏ, ਫਿਰ ਮਨ ਬਾਅਦ ਆਏਗਾ ਸੁਣਨ ਵਿੱਚੋਂ, ਫਿਰ ਉਸ ਨੂੰ ਉਸੇ ਤਰ੍ਹਾਂ ਸੁਣਨ ਵਿੱਚ ਲੈ ਕੇ ਜਾਣਾ, ਵਾਰ-ਵਾਰ ਸੁਣਨ ਵਿੱਚ ਉਸ ਨੂੰ ਬਿਠਾਉਣਾ ਹੈ। ਸੁਣਨ ਜੋ ਸਮਾ ਜਾਏਗਾ, ਉਥੋਂ ਸਭ ਦੁਆਰਾ ਜਾਗੇਗਾ। ਜਿਵੇਂ ਬਾਹਰ ਦੇਖਦਾ ਹੈ, ਅੰਦਰ ਦੇਖੇਗਾ, ਫਿਰ ਅੰਦਰ ਰੱਖੇ ਸ਼ੁਰੂ ਹੋਣਾ। ਇਸ ਕਰਕੇ ਬਹੁਤਾ ਜਾਗਣਾ ਨਹੀਂ ਗਿਆਨ ਇੰਦਰੀਆਂ ਦੁਆਰਾ। ਫਿਰ ਗਿਆਨ ਨਾ ਹੋਣ ਕਰਕੇ ਜਦ ਜੀਵ ਜਾਗਦਾ ਹੈ, ਸਹਿਜ ਵਿੱਚ ਜਾਂਦਾ ਹੈ, ਆਪਣੇ ਅੰਦਰ ਜੋ ਮਾਲਕ ਬੋਲਦਾ ਹੈ, ਬਹੁਤ ਤਗੜਾ ਧਮਾਕਾ ਹੁੰਦਾ ਹੈ। ਜਿਵੇਂ ਤੁਸੀਂ ਦੇਖਿਆ ਹੋਣਾ, ਜਹਾਜ਼ ਜਦੋਂ ਆਪਣੇ ਇਹ ਧਵਲ ਨੂੰ ਪਾਰ ਕਰਦਾ ਹੈ, ਇਸ ਤਰ੍ਹਾਂ ਧਮਾਕਾ ਹੁੰਦਾ ਹੈ ਕਿ ਸ਼ੀਸ਼ੇ ਵੀ ਕਹਿੰਦੇ ਹੋਏ ਸ਼ੀਸ਼ੇ ਵੀ ਟੁੱਟ ਜਾਂਦੇ ਨੇ ਬਾਰੀਆਂ ਅਲਮਾਰੀਆਂ ਦੇ, ਇੰਨਾ ਧਮਾਕਾ ਹੁੰਦਾ ਹੈ। ਉਸ ਜਹਾਜ਼ ਦੇ ਧਮਾਕੇ ਨੂੰ ਤੁਹਾਡੇ ਅੰਦਰ ਜ਼ਿਆਦਾ ਜਦੋਂ ਮਾਲਕ ਗੱਜਦਾ ਹੈ, ਧਮਾਕਾ ਹੁੰਦਾ ਹੈ। ਜੇ ਨਾ ਭੇਦ ਹੋਵੇ, ਜੇ ਨਾ ਰੋਮ ਰੋਮ ਸਿਮਰਨ ਕੀਤਾ ਹੋਵੇ, ਉਹ ਜਰ ਨਹੀਂ ਸਕਦਾ ਮਨ, ਉਹ ਦਿਮਾਗ ਦਾ ਸੰਤੁਲਨ ਵਿਗੜ ਜਾਂਦਾ ਉੱਥੇ ਵੀ। ਇਸ ਕਰਕੇ ਆਹ ਥਰੂ ਪ੍ਰਾਪਰ ਚੈਨਲ ਹੈ ਜਿਹੜਾ ਆਪਾਂ ਚੱਲ ਰਹੇ ਹਾਂ, ਇਹਦੇ ਜਦੋਂ ਮਾਲਕ ਬੋਲਦਾ ਹੈ, ਰੋਮ ਰੋਮ ਆਪਣਾ ਚੱਲਿਆ ਹੁੰਦਾ ਹੈ, ਸਹਿਜ ਵਿੱਚ ਮਨ ਗਿਆ ਹੁੰਦਾ ਹੈ, ਉਹਦੇ ਜਰਨ ਸ਼ਕਤੀ ਹੁੰਦੀ ਹੈ, ਉਸ ਆਵਾਜ਼ ਨੂੰ ਸਹਿਜ ਸੁਭਾਈ ਕਵਰ ਕਰ ਲੈਂਦਾ ਹੈ। ਧਮਾਕਾ ਤਾਂ ਹੁੰਦਾ ਹੈ, ਇੱਕ ਵਾਰ ਜੀਵ ਹਿਲ ਜਾਂਦਾ ਹੈ ਕਿ ਅਚਾਨਕ ਹੁੰਦਾ ਹੈ ਮਾਲਕ ਜਦੋਂ ਬੋਲਦਾ ਹੈ, ਪਰ ਉਹਨੂੰ ਭੇਦ ਹੋਣ ਕਰਕੇ ਉਹ ਜਿਹੜੀ ਸ਼ਕਤੀ ਜਜ਼ਬ ਕਰ ਜਾਂਦੀ ਹੈ ਸਰੀਰ ਦੇ। ਇਸ ਕਰਕੇ ਜਿਹੜਾ ਇਹ ਰਸਤਾ ਹੈ, ਇਸ ਰਸਤੇ ਤੇ ਕਿਸੇ ਟਾਈਮ ਤੇ ਮਾਲਕ ਤੁਹਾਡੇ ਅੰਦਰ ਬੋਲੇਗਾ, ਤੇ ਜਦੋਂ ਬੋਲੇਗਾ ਉਸ ਟਾਈਮ ਜਾਪਦਾ ਜਿਵੇਂ ਦਿਮਾਗ ਸਿਰ ਉੱਡ ਗਿਆ, ਛੱਤ ਉੱਡ ਗਈ, ਇੰਨਾ ਧਮਾਕਾ ਜ਼ਬਰਦਸਤ ਹੁੰਦਾ ਹੈ। ਘਬਰਾਉਣਾ ਨਹੀਂ, ਉਸ ਧਮਾਕੇ ਨਾਲ ਲਾਈਟ ਵੀ ਪੈਦਾ ਹੋ ਜਾਂਦੀ ਹੈ। ਇਹ ਸਮਝਣਾ ਕਿ ਮਾਲਕ ਆਪ ਖੁਦ ਬੋਲਿਆ, ਸਾਡੇ ਛੇਜ ਤੇ ਆਏ ਮਨ ਦੀ ਤੇ, ਜਿਹਨੂੰ ਆਂਹਦੇ ਗੁਰ ਸਬਦੀ ਗੋਬਿੰਦ ਗੱਜਿਆ। ਇਸ ਕਰਕੇ ਜਾਗਣਾ ਨਹੀਂ ਬਹੁਤਾ, ਧਿਆਨ ਵਿੱਚ ਰੱਖਣਾ ਹੈ। ਅੱਗੇ ਜਾ ਕੇ ਜਦੋਂ ਪ੍ਰਕਾਸ਼ ਹੋ ਜਾਂਦਾ ਹੈ, ਤੁਸੀਂ ਸੱਚ ਵਿੱਚ ਬੈਠਦੇ ਹੋ ਜਾ ਕੇ, ਉਥੇ ਕਈ ਦਫਾ ਮਾਲਕ ਤੁਹਾਨੂੰ ਆ ਕੇ ਜਗਾਉਂਦਾ ਹੈ ਔਰ ਆਵਾਜ਼ ਮਾਰ ਕੇ ਗੱਲ ਕਰਨਾ ਚਾਹੁੰਦਾ ਹੈ। ਉਥੇ ਆਪਣੀ ਸਟੇਜ ਹੁੰਦੀ, ਤੁਸੀਂ ਆਪ ਨਹੀਂ ਬੋਲਣਾ ਹੁੰਦਾ ਜਿੰਨਾ ਚਿਰ ਖੁਦ ਤੁਹਾਨੂੰ ਅੰਦਰੋਂ ਆਪ ਨਹੀਂ ਬੁਲਾਉਂਦਾ। ਜਦੋਂ ਅੰਦਰੋਂ ਬੁਲਾਉਂਦਾ ਹੈ, ਤੁਸੀਂ ਜਾਗਤ ਅਵਸਥਾ ਵਿੱਚ ਹੋ, ਆਹਮੋ ਸਾਹਮਣੇ ਹੋ, ਉਦੋਂ ਜਿਹੜੀ ਮਰਜ਼ੀ ਗੱਲ ਕਰ ਲੈਣੀ। ਇਸ ਕਰਕੇ ਇਹ ਜਿਹੜਾ ਸਾਰੇ ਗੋਸ਼ਟ ਜਿੱਥੇ ਹੁੰਦੇ ਬਹਿ ਕੇ, ਇਹ ਅੰਮ੍ਰਿਤਸਰ ਤੋਂ ਅੱਗੇ ਜਿੱਥੇ ਜੋਤ ਦਾ ਪ੍ਰਕਾਸ਼ ਹੈ, ਜਿੱਥੇ ਮਾਲਕ ਆਪ ਸਹਿਜ ਘਰ ਵਿੱਚ ਹੈ, ਉੱਥੇ ਜਾ ਕੇ ਬਚਨ ਗੁਰਮੁਖਾਂ ਦੇ ਹੁੰਦੇ ਨੇ। ਸੋ ਇਸ ਕਰਕੇ ਸਾਰੇ ਗੁਰਮੁਖਾਂ ਨੇ ਇਸ ਥਰੂ ਪ੍ਰੋਪਰ ਚੈਨਲ ਪਹਿਲੀ ਸਟੇਜ ਦਾ, ਦੂਜੀ ਸਟੇਜ ਦਾ ਵੱਧ ਤੋਂ ਵੱਧ ਸਿਮਰਨ ਕਰਨਾ ਤਾਂ ਕਿ ਸਾਡੇ ਫੁਰਨੇ ਇੱਕ ਵਾਰ ਰੁਕ ਜਾਣ, ਇਹ ਦੁਆਰ ਟੁੱਟ ਜਾਏ। ਉਸ ਤੋਂ ਬਾਅਦ ਫਿਰ ਧਿਆਨ ਦੀ ਅਵਸਥਾ ਜਾ ਕੇ ਖੇਲ ਸ਼ੁਰੂ ਹੋਣਾ। ਗੁਰਬਾਣੀ ਸਾਰਾ ਜਿਹੜਾ ਧਿਆਨ ਤੋਂ ਚੱਲਦੀ। ਜਦੋਂ ਧਿਆਨ ਆਪਣਾ ਅੰਤਰਗਤ ਹੋ ਜਾਂਦਾ ਹੈ, ਅੰਤਰਗਤ ਤੋਂ ਫਿਰ ਜਾਗਦਾ ਮਨ, ਉਥੋਂ ਸਾਰਾ ਖੇਲ ਸ਼ੁਰੂ ਹੁੰਦਾ ਹੈ, ਜੋ ਗੁਰਬਾਣੀ ਆਪਾਂ ਨੂੰ ਦੱਸਦੀ ਅੰਦਰਲਾ ਭੇਦ। ਇਸ ਕਰਕੇ ਮਨ ਨੂੰ ਜਗਾਉਣਾ ਗੁਰੂ ਦੀ ਸ਼ਰਨ ਜਾ ਕੇ ਅਭਿਆਸ ਕਰਕੇ ਜ਼ਰੂਰੀ ਹੈ। ਇਹ ਹੀ ਹੁਣ ਆਪਾਂ ਪਰਿਵਾਰਾਂ ਦੇ ਜਾ ਕੇ ਸ਼ੁਰੂ ਕਰਾਉਣਾ ਹੈ। ਜਿਸ ਤਰ੍ਹਾਂ ਬੱਚੇ ਹੁੰਦੇ ਨੇ, ਉਹ ਇਹ ਸਵਾਸ ਗਰਾਸ ਉਹਨਾਂ ਨੂੰ ਛੇਤੀ ਆਉਂਦਾ ਨਹੀਂ। ਜਿਵੇਂ ਆਪਾਂ ਤ੍ਰੈ ਗੁਣਾਂ ਦੇ ਵਿਦਿਆ ਊੜਾ ਐੜਾ ਸਹੀ ਨਾਲ ਇੱਕ ਦੋ ਸਿਖਾਉਣੇ ਆ, ਇਸੇ ਤਰ੍ਹਾਂ ਇਸੇ ਸ਼ਬਦ ਗੁਰਮੰਤਰ ਦਾ ਅਭਿਆਸ ਸਾਰੇ ਪਰਿਵਾਰ ਤੋਂ ਬਹਿ ਕੇ ਇਸ ਵਿਧੀ ਦਾ ਕਰਨਾ ਹੈ। ਸੁਣ ਲਓ ਧਿਆਨ ਨਾਲ, ਇਸੇ ਸ਼ਬਦ ਨੂੰ ਇੱਕ ਹੀ ਸਵਾਸ ਵਿੱਚ ਚੌ ਸਟੇਜਾਂ ਤੇ ਲਿਜਾਣਾ ਤਾਂ ਕਿ ਬੱਚੇ ਵੀ ਅੰਤਰਗਤ ਚਲੇ ਜਾਣ। ਜਦੋਂ ਵਾਹ ਬੋਲਣਾ ਹੈ, ਇਹ ਰਸਨਾ ਉੱਤੇ ਬੋਲ ਕੇ ਇਹਨੂੰ ਸੁਣਨਾ ਹੈ। ਜਦੋਂ ਹੈ ਬੋਲਣਾ ਹੈ, ਧਿਆਨ ਨੂੰ ਦਿਲ ਦੀ ਧੜਕਣ ਤੇ ਲੈ ਜਾਣਾ ਹੈ, ਉੱਥੇ ਸੁਣਨਾ ਹੈ। ਜਦੋਂ ਗੂ ਬੋਲਣਾ ਹੈ, ਧਿਆਨ ਨੂੰ ਨਾਭੀ ਤੇ ਲੈ ਜਾਣਾ ਹੈ, ਇੱਥੇ ਸੁਣਨਾ ਹੈ। ਜਦੋਂ ਅਰੂ ਬੋਲਣਾ ਹੈ, ਧਿਆਨ ਨੂੰ ਧਰਨ ਦੇ ਉੱਪਰ ਲੈ ਜਾਣਾ ਹੈ, ਇੱਥੇ ਰੂਹ ਦੀ ਆਵਾਜ਼ ਸੁਣਨੀ। ਸੁਣ ਲਓ ਕਿਵੇਂ ਸ਼ੁਰੂ ਕਰਨਾ ਹੈ। ਵਾਹਿਗੁਰੂ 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 ਵਾਹਿਗੁਰੂ। ਆਓ ਹੁਣ ਸਾਰੇ ਜਣ ਰਲ ਕੇ ਕਰ ਲਈਏ ਤਾਂ ਕਿ ਘਰ ਜਾ ਕੇ ਸਾਰਾ ਪਰਿਵਾਰ ਬਹਿ ਕੇ ਕਰ ਸਕੀਏ। ਆਓ ਕਰੋ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜਦੋਂ ਤੁਸੀਂ ਵੀ ਕਰਨਾ ਹੈ ਨਾ, ਇਹ ਖੁਮਾਰੀ ਇੰਨੀ ਆਪਣੇ ਆਪ ਚੜ੍ਹਦੀ ਜਾਏਗੀ, ਆਪਣੇ ਆਪ ਗਿਆਨ ਇੰਦਰੀਆਂ ਜਦੋਂ ਜਦੋਂ ਮਨ ਛੱਡਣਾ ਸ਼ੁਰੂ ਹੋ ਜਾਏਗਾ, ਇਹ ਸ਼ਬਦ ਆਪੇ ਨੇ ਆਪ ਹੀ ਸਾਇਲੈਂਟ ਹੁੰਦਾ ਜਾਏਗਾ, ਅੰਦਰ ਚੁੱਪ ਮਨ ਕਰਦਾ ਜਾਏਗਾ। ਸੁਣ ਲਓ, ਵਾਹਿਗੁਰੂ ਵਾਹਿਗੁਰੂ। ਆਪਣੇ ਆਪ ਹੀ ਮਨ ਜਿਵੇਂ ਜਿਵੇਂ ਖੁਮਾਰੀ ਚੜ੍ਹਦੀ ਜਾਏਗੀ, ਸ਼ਬਦ ਵੀ ਉਸੇ ਤਰ੍ਹਾਂ ਛੱਡਦਾ ਜਾਏਗਾ, ਹੌਲੀ ਹੌਲੀ ਤਨ ਨੂੰ ਭੁੱਲ ਜਾਏਗਾ, ਸੁਣਨੇ ਚਲਾ ਜਾਏਗਾ। ਇਹ ਵਿਧੀ ਅਪਣਾਉਣੀ ਸਾਰਿਆਂ ਨੇ। ਉਸ ਤੋਂ ਅੱਗੇ ਫਿਰ ਜਿਵੇਂ ਜਿਵੇਂ ਚੱਲਾਂਗੇ, ਅਗਲੀਆਂ ਵਿਧੀਆਂ ਅਪਣਾਵਾਂਗੇ।
ਆਓ ਸਾਰੇ ਜਣੇ ਸਵਾਸ ਗਰਾਸ ਸਹਿਜ ਵਿੱਚ ਕਰਨੇ, ਉੱਚੀ ਆਵਾਜ਼ ਨਾ ਆਵੇ, ਤੁਹਾਨੂੰ ਵੀ ਆਪਣੀ ਆਵਾਜ਼ ਸੁਣਾਈ ਦੇ। ਆਓ ਕਰੋ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਕਰੋਗੇ ਛੇਤੀ ਤੁਸੀਂ ਸੋਨੇ ਚਲੇ ਜਾਓਗੇ, ਖੁਮਾਰੀ ਚੜ੍ਹ ਜਾਏਗੀ, ਅੰਦਰੋਂ ਅੰਮ੍ਰਿਤ ਰਸ ਆਉਣ ਜਾਏਗਾ, ਸੋਨੇ ਚਲੇ ਜਾਓਗੇ ਛੇਤੀ ਕਰ। ਇਸ ਵਿਧੀ ਦੁਆਰਾ ਮਹਾਰਾਜ ਅੰਦਰ ਨੇ ਸਤਿਗੁਰ ਤੇ ਪਾਏ ਵਿਚਾਰਾ, ਸੁਨ ਸਮਾਜ ਸੱਚਾ ਕਰਬਾਰਾ, ਨਾਨਕ ਨਿਰਮਲ ਨਾਦ ਸਭ ਤੁਨ ਸੱਚ ਰਾਮੇ ਨਾਮ ਸਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।